ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਮਿਊਜ਼ਿਅਮ ਮੋਹਾਲੀ ਜੀ, ਇਹ ਸਿੱਖ ਅਜ਼ਾਇਬ ਘਰ ਦਾ ਅਸੀਂ ਅੱਜ ਇੱਕ ਵੀਡੀਓ ਸ਼ੂਟ ਕੀਤਾ ਹੈ। ਬੜੀ ਜਲਦੀ ਹੀ ਪੂਰਾ ਵਲੌਗ ਅਸੀਂ ਅਪਲੋਡ ਕਰਾਂਗੇ ਜੀ। ਦੇਖੋ, ਮੋਹਾਲੀ ਦੇ ਵਿੱਚ ਬਣਿਆ ਹੋਇਆ ਸਿੱਖ ਮਿਊਜ਼ੀਅਮ, ਲੇਕਿਨ ਇਸ ਦੀ ਤਰਾਸਦੀ ਵੀ ਹੈ ਕਿ ਇਸ ਮਿਊਜ਼ੀਅਮ ਨੂੰ ਦੇਖਣ ਵਾਲੇ, ਵਿਜ਼ਿਟ ਕਰਨ ਵਾਲੇ ਬਹੁਤ ਘੱਟ ਹਨ, ਪਰ ਇਹ ਮਿਊਜ਼ੀਅਮ ਬਹੁਤ ਵਧੀਆ ਬਣਾਇਆ ਹੈ। ਸਰਦਾਰ ਪਰਵਿੰਦਰ ਸਿੰਘ ਉਹਨਾਂ ਦਾ ਉਪਰਾਲਾ ਹੈਗਾ ਜੀ, ਔਰ ਆਰਟਿਸਟ ਹੈ, ਸਾਰਾ ਪਰਿਵਾਰ, ਸਾਰਾ ਟੱਬਰ ਔਰ ਸਾਰੇ ਲੋਕ ਮਿਲ ਕੇ ਇਸ ਨੂੰ ਮਿਊਜ਼ੀਅਮ ਨੂੰ ਬਣਾ ਰਹੇ ਨੇ, ਅੱਗੇ ਵੀ ਇਸ ਨੂੰ ਐਕਸਟੈਂਡ ਕਰ ਰਹੇ ਨੇ ਜੀ। ਇਸ ਦਾ ਵੀਡੀਓ ਜ਼ਰੂਰ ਦੇਖਣਾ, ਬਹੁਤ ਵਧੀਆ ਇਹ ਮਿਊਜ਼ੀਅਮ ਹੈ, ਬੱਚਿਆਂ ਨੂੰ ਜ਼ਰੂਰ ਦਿਖਾਣਾ। ਬੜੀ ਜਲਦੀ ਹੀ ਇਹਦਾ ਪੂਰਾ ਡਿਟੇਲਡ ਵੀਡੀਓ ਅਪਲੋਡ ਕਰਾਂਗੇ ਜੀ। ਇੱਕ ਵਾਰੀ ਤੁਹਾਨੂੰ ਇਸ ਦੀ ਲੋਕੇਸ਼ਨ ਦੱਸ ਦਿੰਦੇ ਆ ਜੀ। ਇਹ ਬਲੌਂਗੀ ਹੈਗਾ ਜੀ ਮੋਹਾਲੀ ਦੇ ਵਿੱਚ ਜੀ। ਮੈਂ ਕਹਿੰਦਾ ਦੁਨੀਆ ਭਰ ਤੋਂ ਜਿੱਥੋਂ ਵੀ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਜੀ, ਜ਼ਰੂਰ ਵਿਜ਼ਿਟ ਕਰਿਓ ਜਦੋਂ ਕਦੀ ਵੀ ਤੁਹਾਡਾ ਮੋਹਾਲੀ ਚੱਕਰ ਲੱਗੇ, ਜਾਂ ਵਿਸ਼ੇਸ਼ ਤੌਰ ਤੇ ਵੀ ਚੱਕਰ ਲਗਾ ਕੇ ਸਰਦਾਰ ਪਰਵਿੰਦਰ ਸਿੰਘ ਜੀ ਦੇ ਨਾਲ ਵੀ ਸਾਡੀਆਂ ਕੁਝ ਗੱਲਾਂ ਬਾਤਾਂ ਹੋਈਆਂ ਨੇ, ਜਿਨ੍ਹਾਂ ਨੇ ਉਪਰਾਲਾ ਕੀਤਾ ਜੀ। ਇਹ ਸਿੱਖ ਮਿਊਜ਼ੀਅਮ ਦਾ ਵੀਡੀਓ ਬਣਾ ਕੇ ਸਾਨੂੰ ਬਹੁਤ ਚੰਗਾ ਲੱਗਾ ਤੇ ਨਾਲ ਕੁਝ ਗੱਲਾਂ ਅਜਿਹੀਆਂ ਵੀ ਲੱਗੀਆਂ ਜਿਹੜੀਆਂ ਸਾਡੇ ਮਨ ਨੂੰ ਦੁਖੀ ਕਰ ਗਈਆਂ। ਉਹ ਇਹ ਹੈ ਕਿ ਇਹਨਾਂ ਨੂੰ ਕੋਈ ਸਹਿਯੋਗ ਨਹੀਂ ਦਿੱਤਾ ਅਤੇ ਵਿਜ਼ਟਰ ਜਿਹੜੇ ਹੈ ਇੱਥੇ ਨਹੀਂ ਜ਼ਿਆਦਾ ਪਹੁੰਚ ਰਹੇ। ਇਸ ਕਰਕੇ ਅਸੀਂ ਇਹ ਵੀਡੀਓ ਬਣਾਇਆ। ਬੜੀ ਜਲਦੀ ਹੀ ਤੁਹਾਡੇ ਸਨਮੁਖ ਕਰਾਂਗੇ ਡਿਟੇਲਡ ਵੀਡੀਓ, ਜੋ YouTube ਤੇ Facebook ਤੇ ਅਪਲੋਡ ਕੀਤਾ ਜਾਏਗਾ। Balle Balle Films & Records ਨੂੰ ਦੇਖਦੇ ਰਹੋ। ਵਿਰਸੇ, ਵਿਰਾਸਤ ਤੇ ਧਰਮ ਨਾਲ ਸੰਬੰਧਿਤ ਵੀਡੀਓ ਲੈ ਕੇ ਅਸੀਂ ਹਮੇਸ਼ਾ ਤੁਹਾਡੇ ਸਨਮੁਖ ਹੁੰਦੇ ਰਹਿੰਦੇ ਹਾਂ। ਧੰਨਵਾਦ।